ਆਹ ਦੇਖੋ ਜੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜਾਬ ਦੇ ਐਸਕੇਐਮ ਵੱਲੋਂ ਅੱਜ ਆਲ ਇੰਡੀਆ ਪੱਧਰ ਦੇ ਉੱਤੇ ਹਰ ਸੂਬੇ ਦੀ ਰਾਜਧਾਨੀ ਦੇ ਉੱਤੇ ਅੱਜ ਆਪਣੇ ਮੋਰਚੇ ਦੀ, ਦਿੱਲੀ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਅੱਜ ਆਪਾਂ ਮਨਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਇਕੱਤਰ ਹੋਏ ਹਾਂ। ਵੱਲ ਨੂੰ ਆ ਰਹੇ ਆ ਤੇ ਜਾਣੀ ਬਹੁਤ ਵੱਡੀ ਗਿਣਤੀ ਅਸੀਂ ਅੱਜ ਇੱਥੇ ਇਕੱਤਰ ਹੋ ਕੇ ਜਿਹੜਾ ਅਸੀਂ ਮੋਰਚਾ ਸਸਪੈਂਡ ਕਰਕੇ ਆਏ ਸੀ, ਨਾ ਕਿ ਉਸ ਮੋਰਚੇ ਨੂੰ ਖਤਮ ਕਰਕੇ ਆਏ ਸੀ, ਉਹਦੀਆਂ ਮੰਗਾਂ ਅੱਜ ਅਸੀਂ 5 ਸਾਲ ਬਾਅਦ ਆਪਣੀ ਪੰਜਾਬ ਦੀ ਰਾਜਧਾਨੀ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਇੱਥੇ ਦੱਸਣਾ ਹੈ ਕਿ ਆਹ ਪੰਜਾਬ ਦੇ ਮਾਲਕ, ਆਹ ਚੰਡੀਗੜ੍ਹ ਦੇ ਮਾਲਕ, ਅੱਜ ਅਸੀਂ ਇੱਥੇ ਆਏ ਆ। ਅਸੀਂ ਦੱਸਣਾ ਚਾਹੁੰਦੇ ਆ ਕੇਂਦਰ ਨੂੰ, ਭਾਵੇਂ ਮੋਦੀ ਦੀ ਸਰਕਾਰ ਚੱਲਦੀ ਆ ਜਾਂ ਤੋਂ ਬਦਲ ਕੇ ਵੀ ਕੋਈ ਆਵੇ।